Patiala Times News and Entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢੀਂਗੀ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਆਏ ਹਾਂ ਪਟਿਆਲਾ ਸ਼ਹਿਰ ਦੇ ਸਨੌਰ ਹਲਕੇ ਦੇ ਬਹਾਦਰਗੜ੍ਹ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਰਾਕੇਸ਼ ਬੱਗਾ ਜੀ ਜੋ ਸਾਡੇ ਨਾਲ ਮੌਜੂਦ ਨੇ ਅੱਜ ਚੈਨਲ ਤੇ। ਉਹ ਅਕਸਰ ਉਹਨਾਂ ਨੂੰ ਅਸੀਂ ਸਮਾਜ ਸੇਵੀ ਕੰਮਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਹੋਏ ਅਕਸਰ ਦੇਖਦੇ ਹਾਂ, ਆਪਣੇ ਇਲਾਕੇ ਦੇ ਵਿੱਚ ਸਮਾਜ ਸੇਵਾ ਕਰਦੇ ਹੋਏ ਅਸੀਂ ਅਕਸਰ ਉਹਨਾਂ ਨੂੰ ਦੇਖਦੇ ਹਾਂ। ਪਰ ਹੁਣ ਉਹ ਕਾਫੀ ਸਮੇਂ ਤੋਂ ਉਹ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਅਹੁਦਿਆਂ ਤੇ ਵੀ ਉਹਨਾਂ ਦੇ ਬਿਰਾਜਮਾਨ ਰਹੇ ਨੇ, ਪਰ ਹੁਣ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਜਿਹੜਾ ਹੈਗਾ ਮਾਣ ਸਨਮਾਨ ਨਾ ਮਿਲਣ ਕਰਕੇ ਉਹਨਾਂ ਨੇ ਵਿਧਾਨ ਸਭਾ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਹੈ। ਵਿਧਾਨ ਸਭਾ 2027 ਦੇ ਵਿੱਚ ਐਮਐਲਏ ਦੀ ਇਲੈਕਸ਼ਨ ਚੋਣ ਲੜਨ ਦਾ ਜਿਹੜਾ ਕਿ ਨਿਸ਼ਚਾ ਕੀਤਾ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਕੰਮ ਉਹ ਕਰਨਗੇ ਤੇ ਕੀ ਉਹਨਾਂ ਦਾ ਹੈਗਾ ਅੱਗੇ ਮੋਟਿਵ ਰਹੇਗਾ। ਰਾਕੇਸ਼ ਬੱਗਾ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਕੇਸ਼ ਕੁਮਾਰ ਬੱਗਾ, ਹਲਕਾ ਸਨੌਰ ਦਾ ਸੇਵਾਦਾਰ। ਜਿਵੇਂ ਕਿ ਚੋਣਾਂ ਆ ਰਹੀਆਂ ਹਨ, ਮੈਂ ਮਨ ਬਣਾਇਆ ਵੀ ਇੱਥੇ ਤੋਂ ਆਜ਼ਾਦ ਉਮੀਦਵਾਰ ਦੀ ਐਮਐਲਏ ਦੀ ਇਲੈਕਸ਼ਨ ਲੜਨੀ।
ਬੱਗਾ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਅਹੁਦਿਆਂ ਤੇ ਬਿਰਾਜਮਾਨ ਰਹੇ ਹੋ, ਤੁਸੀਂ ਕਾਫੀ ਸੇਵਾ ਕੀਤੀ ਹੈ ਪਾਰਟੀ ਦੇ ਵਿੱਚ। ਕਿਹੜੇ ਕਿਹੜੇ ਅਹੁਦਿਆਂ ਤੇ ਤੁਸੀਂ ਰਹੇ ਹੋ ਤੇ ਕੀ ਕਾਰਨ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਹਾਨੂੰ ਐਮਐਲਏ ਦੀ ਇਲੈਕਸ਼ਨ ਜਿਹੜੀ ਹੈਗਾ ਲੜਨ ਦਾ ਮਨ ਬਣਾਇਆ?
ਜਿਵੇਂ ਕਿ 2012 ਦੇ ਵਿੱਚ ਆਮ ਆਦਮੀ ਪਾਰਟੀ ਬਣੀ ਸੀ, ਉਸ ਤੋਂ ਬਾਅਦ ਮੈਂ 2013 ਦੇ ਵਿੱਚ ਲੋਕ ਸਭਾ ਚੋਣ ਆਈ ਸੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਲੋਕ ਸਭਾ ਚੋਣਾਂ ਲੜੀ ਸੀ। ਉਸ ਟਾਈਮ ਵੀ ਮੈਂ ਕੈਂਡੀਡੇਟ, ਇਹਨਾਂ ਨੇ ਵੱਖ-ਵੱਖ ਲੋਕਾਂ ਤੋਂ ਮੰਨ ਲਓ ਵੀ ਕੈਂਡੀਡੇਟਾਂ ਦੀ ਅਰਜ਼ੀਆਂ ਮੰਗੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਂ ਵੀ ਅਪਲਾਈ ਕਰਿਆ ਸੀ ਐਮਪੀ ਵਾਸਤੇ ਵੀ ਮੈਨੂੰ ਟਿਕਟ ਦਿਓ। ਮੇਰੀ ਮਿਸਿਜ ਨੇ ਵੀ ਕਰਿਆ ਸੀ ਵੀ। ਉਸ ਤੋਂ ਬਾਅਦ ਵੀ ਇਹਨਾਂ ਨੇ ਡਾਕਟਰ ਗਾਂਧੀ ਨੂੰ ਟਿਕਟ ਦੇ ਦਿੱਤੀ। ਟਿਕਟ ਦੇ ਕੇ ਔਰ ਅਸੀਂ ਡਾਕਟਰ ਗਾਂਧੀ ਦਾ ਸਾਥ ਦੇ ਕੇ ਔਰ ਡਾਕਟਰ ਗਾਂਧੀ ਜੀ ਨੂੰ ਜਿਤਾਇਆ। ਮੈਂ ਹਲਕਾ ਘਨੌਰ ਦਾ ਉਸ ਟਾਈਮ ਇੰਚਾਰਜ ਲੱਗਿਆ ਸੀ ਔਰ ਉਸ ਤੋਂ ਬਾਅਦ ਵੀ ਕਮੇਟੀ ਪਟਿਆਲਾ ਜਿਹੜੀ ਜ਼ਿਲ੍ਹਾ ਕਮੇਟੀ ਸੀ, ਉਹਦਾ ਵੀ ਮੈਂ ਮੈਂਬਰ ਰਿਹਾ। ਮੈਂਬਰ ਰਹਿ ਗਿਆ ਜੀ 12-13 ਸਾਲ। ਅਸੀਂ ਨਾਲ ਦੀ ਨਾਲ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ ਔਰ ਸਮਾਜ ਸੇਵਾ ਦਾ ਕੰਮ ਕਰਦੇ ਰਹੇ। ਡਾਕਟਰ ਗਾਂਧੀ ਨੂੰ ਟਿਕਟ ਲੋਕ ਸਭਾ ਦੀ ਚੋਣ ਦੇ ਦਿੱਤੀ। ਇਹ ਪਾਰਟੀ ਦਾ ਫਿਰ ਕਹਿਣ ਲੱਗੇ ਜੀ ਮੈਂ ਵੀ ਕਰੇ ਡਾਕਟਰ ਗਾਂਧੀ ਨੂੰ ਟਿਕਟ ਦੇ ਕੇ ਅਸੀਂ ਲੋਕ ਸਭਾ ਦੀ ਟਿਕਟ ਦੇ ਦਿੱਤੀ। ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਵੀ ਅਸੀਂ ਡਾਕਟਰ ਗਾਂਧੀ ਦਾ ਸਾਥ ਦਿਆ, ਮੈਨੂੰ ਹਲਕਾ ਘਨੌਰ ਦੀ ਹਲਕਾ ਇੰਚਾਰਜ ਲਾ ਕੇ ਅਸੀਂ ਡਾਕਟਰ ਗਾਂਧੀ ਨੂੰ ਜਿਤਾਇਆ। ਜਿਵੇਂ ਕਿ ਮੰਨ ਲਓ ਫਿਰ 2017 ਦੇ ਵਿੱਚ ਮੈਂ ਡੇਰਾਬੱਸੀ ਹਲਕੇ ਦਾ ਇੰਚਾਰਜ ਰਿਹਾ। ਕੈਪਟਨ ਕਮਲਜੀਤ ਸਿੰਘ ਦੀ ਮਿਸਿਜ ਨੂੰ ਮੰਨ ਲਓ ਟਿਕਟ ਦੇਈ, ਉਹ ਵੀ ਮੈਂ 2-3 ਸਾਲ ਡੇਰਾਬੱਸੀ ਹਲਕੇ ਦੇ ਵਿੱਚ ਸੇਵਾ ਕਰਕੇ ਉਹਨਾਂ ਨੂੰ ਇਲੈਕਸ਼ਨ ਲੜਵਾਈ। ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਮੈਂ ਕਮੇਟੀ ਦਾ ਵੀ, ਜ਼ਿਲ੍ਹਾ ਕਮੇਟੀ ਦਾ ਵੀ ਮੈਂਬਰ ਰਿਹਾ। 22 ਦੇ ਵਿੱਚ ਫਿਰ ਵੀ ਅਸੀਂ ਨੇ ਆਮ ਆਦਮੀ ਪਾਰਟੀ ਤੋਂ ਐਮਐਲਏ ਦੀ ਟਿਕਟ ਮੰਗੀ। ਉਹ ਕਹਿਣ ਲੱਗੇ ਵੀ ਇੱਕ ਵਾਰੀ ਸਰਕਾਰ ਬਣ ਜਾਣ ਦੇ, ਵੀ ਅਸੀਂ ਤੁਹਾਨੂੰ ਹਰ ਇੱਕ ਬੰਦੇ ਨੂੰ ਮੰਨ ਲਓ ਵੀ ਸੈੱਟ ਕਰਾਂਗੇ ਕਿਤੇ ਤੋਂ ਕਿਤੇ, ਵੀ ਤੁਸੀਂ ਮੰਨ ਲਓ ਪਹਿਲੀ ਵਾਰ ਨਹੀਂ ਆਉਂਦੇ, ਵੀ ਸਾਰੇ ਬੰਦਿਆਂ ਨੂੰ ਇਹ ਟਿਕਟਾਂ ਮਿਲੀ। ਉਹਨਾਂ ਪਾਰਟੀ ਦਾ ਅਸੀਂ ਕਹਿਣਾ ਮੰਨ ਕੇ ਅਸੀਂ ਪਾਰਟੀ ਦੇ ਵਿੱਚ ਕੰਮ ਕਰਦੇ ਰਹੇ।
ਜਿਵੇਂ ਕਿ ਮੰਨ ਲਓ ਵੀ ਜ਼ਿਲ੍ਹਾ ਮੰਨ ਲਓ ਵੀ ਪਟਿਆਲੇ ਦੀ ਕਮੇਟੀ ਬਣੀ ਹੈ, ਮੈਂ ਉਦੋਂ ਹੀ ਮੈਂਬਰ ਰਿਹਾ। ਹੁਣ 2000 ਜਿਹੜੀ ਹੁਣ ਲੋਕ ਸਭਾ ਚੋਣਾਂ ਹੋਈ ਸੀ, ਜਿੱਥੇ ਡਾਕਟਰ ਬਲਬੀਰ ਸਿੰਘ ਰਿਹਾ, ਮੈਂ ਕੋਆਰਡੀਨੇਟਰ ਨਾਭੇ ਦਾ ਵੀ ਰਿਹਾ ਮੌਕੇ ਤੇ। ਅਸੀਂ ਜੀ ਮੰਨ ਲਓ ਜਦ ਸਰਕਾਰ ਬਣੀ ਔਰ ਸਰਕਾਰ ਬਣਨੀ ਕਰੀ ਜੀ, ਮੰਨ ਲਓ ਸਾਨੂੰ ਪੂਰਾ ਮਾਨ ਸਨਮਾਨ ਨਹੀਂ ਮਿਲਿਆ, ਅਸੀਂ ਆਪਣੇ ਘਰ ਬੈਠ ਗਏ। ਅੱਛਾ ਜੀ। ਜਿਵੇਂ ਕਿ ਮੰਨ ਲਓ ਵੀ ਸਾਡੇ ਕੋਲ ਇੱਕ ਬਹਾਦਰਗੜ੍ਹ ਮੇਰੇ ਘਰ ਦੇ ਮੰਨ ਲਓ ਵੀ ਇਹਨਾਂ ਨੇ ਮੰਨ ਲਓ ਅਟੈਕ ਕਰਿਆ, ਵੀ ਕਹਿਣ ਲੱਗੇ ਵੀ ਕਣਕ ਦਿਓ ਡਿਪੂ ਦੀ, ਸਾਡੇ ਕੋਲ ਡਿਪੂ ਹੈ। ਡਿਪੂ ਤੇ ਸਾਨੇ ਕਿਹਾ ਵੀ ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰ ਰਹੇ, ਵੀ ਅਸੀਂ ਕਣਕ ਤੁਹਾਨੂੰ ਕਾਹਦੀ ਦੇਣੀ ਹੈ? ਔਰ ਫਿਰ ਜੀ ਇਹਨਾਂ ਨੇ ਜੀ ਮੰਨ ਲਓ ਸਾਡੇ ਦੇ ਉੱਪਰ ਝੂਠੇ ਪਰਚੇ ਦਰਜ ਕਰਾਏ। ਅੱਛਾ। ਪਰਚੇ ਦਰਜ ਕਰਾ ਕੇ ਉਸ ਦਿਨ ਤੋਂ ਸਾਨੇ ਮਨ ਬਣਾ ਲਿਆ ਵੀ ਐਤਕੀ ਵਿਧਾਨ ਸਭਾ ਚੋਣਾਂ 2027 ਦੀਆਂ, ਐਮਐਲਏ ਦੀਆਂ, ਆਪਾਂ ਨੇ ਇਲੈਕਸ਼ਨ ਲੜਨੀ ਹੈ ਹਲਕਾ ਸਨੌਰ ਤੋਂ। ਅਸੀਂ ਕਿਉਂਕਿ ਲੜਨੀ ਹੈ ਵੀ ਅਸੀਂ ਸਮਾਜ ਸੇਵਾ ਦੇ 12 ਤੋਂ ਇਹ ਕੰਮ ਕਰਦੇ ਰਹੇ ਹਾਂ, 12 ਦੇ ਵਿੱਚ ਤੋਂ ਇਹ ਅਸੀਂ ਆਮ ਆਦਮੀ ਪਾਰਟੀ ਨੂੰ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ।
ਬੱਗਾ ਜੀ, ਤੁਸੀਂ ਸਮਾਜ ਸੇਵਾ ਕਾਫੀ ਦੇਰ ਤੋਂ ਕਰਦੇ ਆ ਰਹੇ ਹੋ, ਤੁਹਾਡਾ ਸਾਰਾ ਪਰਿਵਾਰ ਇਹ ਕਰਦਾ, ਤੁਹਾਡਾ ਬੇਟਾ ਵੀ ਤੁਹਾਡੇ ਨਾਲ ਬਹੁਤ, ਅਸੀਂ ਦੇਖਿਆ ਹੈ ਅਕਸਰ ਬਹੁਤ ਸਪੋਰਟ ਕਰਦਾ ਹੈ। ਤੇ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ ਤਾਂ ਜਿਹੜਾ ਲੋਕਾਂ ਦੀਆਂ ਪ੍ਰੋਬਲਮਾਂ ਨੇ ਉਹ ਤੁਹਾਨੂੰ ਕਿਹੜੀਆਂ-ਕਿਹੜੀਆਂ ਦੱਸ ਰਹੇ ਨੇ ਵੀ ਸਾਨੂੰ ਇਹ ਪ੍ਰੋਬਲਮਾਂ ਨੇ ਜਿਹੜੀਆਂ ਸਰਕਾਰਾਂ ਨੂੰ ਸੋਲਵ ਕਰਨੀਆਂ ਚਾਹੀਦੀਆਂ ਨੇ, ਤੁਹਾਨੂੰ ਉਹਨਾਂ ਦੇ ਬਾਰੇ ਸਾਰਾ ਜਾਣਕਾਰੀ ਦਿਓ।
ਜੀ, ਜਿਵੇਂ ਕਿ ਅਸੀਂ ਮੰਨ ਲਓ ਵੀ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਹਲਕਾ ਸਨੌਰ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੀ ਹੈ। ਉੱਥੇ ਜਾ ਕੇ ਜੀ ਲੋਕਾਂ ਦੇ ਮੰਨ ਲਓ ਵੀ ਗਰਾਊਂਡ ਤੇ ਜਾਂਦੇ ਹੈ ਨਾ, ਇਹ ਜਿਸ ਤਰ੍ਹਾਂ ਮੰਨ ਲਓ ਲੋਕਾਂ ਨੂੰ ਬਾਲੇ ਗਾਡਰਾਂ ਦੇ ਪੈਸੇ ਵੀ ਗੌਰਮੈਂਟ ਦਿੰਦੀ ਹੈ, ਉਹਨਾਂ ਨੂੰ ਕੁਛ ਨਹੀਂ ਦਿੰਦੀ ਹੈ। ਬਾਲੇ ਗਾਡਰਾਂ ਦੇ ਅੱਜ ਤੱਕ ਕਿਸੇ ਨੂੰ ਪੈਸੇ ਨਹੀਂ ਮਿਲੇ ਹੈ। ਕਈ ਪਿੰਡਾਂ ਦੇ ਵਿੱਚ, ਇੱਕ ਪਿੰਡ ਦੇ ਵਿੱਚ ਅਸੀਂ ਚਲੇ ਗਏ ਜੀ, ਉਹ 40 ਸਾਲ ਪੁਰਾਣੀ ਮੰਨ ਲਓ ਵੀ ਟੈਂਕੀ ਲੱਗੀ ਵੀ ਹੈ ਟੋਭੇ ਦੇ ਵਿੱਚ। ਅੱਛਾ। ਆਲੇ ਦੁਆਲੇ ਮੰਨ ਲਓ ਵੀ ਉਹਦੇ ਟੋਭਾ ਔਰ ਵਿਚਾਲੇ ਮੰਨ ਲਓ ਵੀ ਗੰਦਾ ਪਾਣੀ ਲੋਕ ਪੀਣੇ ਤੋਂ ਮਜਬੂਰ ਹੈ। ਠੀਕ ਹੈ। ਜੇ ਅਸੀਂ ਲੋਕਾਂ ਨਾਲ ਜਾ ਰਹੇ ਹਾਂ, ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ, ਤਾਂ ਹੀ ਲੋਕ ਸਾਨੂੰ ਆਣ ਕੇ ਦੱਸਦੇ ਆ ਵੀ ਸਾਡੇ ਹਲਕੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ। ਇਹੋ ਜਿਹੇ ਪਰਿਵਾਰ ਮਿਲੇ ਸਾਨੂੰ ਵੀ ਜਿਹੜੇ ਮੰਨ ਲਓ ਵੀ ਬਗੈਰ ਛੱਤ ਤੋਂ ਵੀ ਹਲਕੇ ਸਨੌਰ ਦੇ ਵਿੱਚ ਰਹਿੰਦੇ ਆ। ਉਹਨਾਂ ਨੂੰ ਵੀ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ ਮੰਨ ਲਓ ਵੀ ਤੁਹਾਡਾ ਮੰਨ ਲਓ ਵੀ ਛੱਤ ਦਾ ਅਰੇਂਜ ਕਰੀਏ, ਵੀ ਅਸੀਂ ਮੰਨ ਲਓ ਵੀ ਫੰਡ ਵਗੈਰਾ ਜਿੰਨਾ ਸਾਡੇ ਕੋਲ ਹੋਏਗਾ ਜੀ, ਅਸੀਂ ਓਨੀ ਕੁ ਮਦਦ ਕਰਕੇ ਵੀ ਉਹਨਾਂ ਨੂੰ ਵੀ ਇਹ ਦਿਓ।
ਬੱਗਾ ਜੀ, ਤੁਸੀਂ ਆਮ ਹੁਣ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੂੰ 4 ਸਾਲ ਦੇ ਕਰੀਬ ਹੋ ਗਏ।
ਹਾਂਜੀ।
ਤੇ ਉਹ ਬੜੇ ਦਾਅਵੇ ਕਰਦੀ ਆ ਵੀ ਅਸੀਂ ਸਾਰੇ ਲੋਕ ਸੁਖੀ ਨੇ, ਸਾਡੀ ਜੈ ਜੈਕਾਰ ਹੋ ਰਹੀ ਹੈ ਹਰੇਕ ਪਾਸੇ। ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੇ ਨਾਲ ਵਿਚਰਦੇ ਹੋ, ਉਹਨਾਂ ਦੀਆਂ ਪ੍ਰੋਬਲਮਾਂ ਦੇਖਦੇ ਹੋ, ਕੀ ਸਰਕਾਰ ਦੇ ਜਿਹੜੇ ਕੰਮ ਕੀਤੇ ਹੋਏ ਨੇ ਉਹ ਸੰਤੁਸ਼ਟ ਨੇ ਦੁਨੀਆ, ਜਾਂ ਮਤਲਬ ਕਿ ਇਹ ਮਤਲਬ ਕਿ ਹਜੇ ਲੋਲੀਪੌਪ ਨੇ?
ਨਹੀਂ ਜੀ, ਨਹੀਂ, ਇਸ ਕਾਰਨ ਹੈ ਨਾ ਜੀ, ਜਿਹੜੇ ਮੰਨ ਲਓ ਵੀ ਸਰਕਾਰ ਕਹਿੰਦੀ ਹੈ ਵੀ ਮੰਨ ਲਓ ਵੀ ਸਾਨੇ ਲੋਕਾਂ ਦੇ ਕੰਮ ਕਰਦੇ ਜੀ, ਇਹ ਹੋ ਗਿਆ, ਢਿਮਕਾਣਾ ਹੋ ਗਿਆ, ਵੀ ਜਿਵੇਂ ਕਿ ਮੰਨ ਲਓ ਵੀ ਲੋਕਾਂ ਦੇ ਬਾਲੇ ਗਾਡਰ ਵਾਲੇ ਮਕਾਨ ਹੈ। ਅਸੀਂ ਇੱਕ ਅਫਜ਼ਲਪੁਰ ਪਿੰਡ ਹੈ ਜੀ, ਮਖਮੇਲਪੁਰ ਦੇ ਉੱਪਰ, ਉੱਥੇ 40 ਘਰ ਹੈ ਜੀ ਐਸਸੀਆਂ ਦੇ। ਉਹਨਾਂ ਦੇ ਮੰਨ ਲਓ ਵੀ ਕਿਸੇ ਬੰਦੇ ਦਾ ਵੀ ਲੈਂਟਰ ਨਹੀਂ ਪਿਆ ਵਾ, ਨਾ ਸਰਕਾਰ ਨੇ ਉਹਨਾਂ ਨੂੰ ਕੋਈ ਪੈਸਾ ਦਿਆ, ਨਾ ਕੋਈ ਬਾਲੇ ਗਾਡਰ ਵਾਲੇ ਮਕਾਨ ਹੈ, ਬਿਲਕੁਲ ਢਹਿਣੇ ਵਾਲੇ ਹੈ।
ਤੇ ਬੱਗਾ ਜੀ, ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਕਿੱਦਾਂ ਦਾ ਰਿਸਪੌਂਸ ਆ ਤੁਹਾਨੂੰ ਮਿਲ ਰਿਹਾ, ਤੁਹਾਨੂੰ ਕਿੱਦਾਂ ਲੱਗ ਰਿਹਾ?
ਨਹੀਂ, ਜਦ ਜੀ ਜਿਤਨਾ ਹੀ ਅਸੀਂ ਮਤਲਬ ਸਮਾਜ ਸੇਵਾ ਦੇ ਕੰਮ 2012 ਤੋਂ ਲਗਾਤਾਰ ਕਰਦੇ ਆ ਰਹੇ ਹਾਂ ਜੀ। ਅਸੀਂ ਹਰ ਇੱਕ ਪਿੰਡ 'ਚ ਪਹਿਲਾਂ ਵੀ, ਮਤਲਬ ਕੋਈ ਇਹ ਨਹੀਂ ਹੈ ਵੀ ਅਸੀਂ ਇਲੈਕਸ਼ਨਾਂ ਕਰਕੇ ਹੁਣ ਹਲਕਾ ਸਨੌਰ ਨੂੰ ਦੇਖ ਰਹੇ ਹਾਂ। ਅਸੀਂ ਪਹਿਲਾਂ ਵੀ ਹਲਕਾ ਸਨੌਰ ਦੇ ਵਿੱਚ ਲੋਕਾਂ ਦੀਆਂ ਸਮੱਸਿਆ ਸੁਣਦੇ ਰਹੇ ਔਰ ਅੱਜ ਵੀ ਸੁਣਦੇ ਹਾਂ। ਉੱਥੇ ਜਾ ਕੇ ਲੋਕਾਂ ਨੂੰ ਨਾ ਕਿ ਜਿਸ ਤਰ੍ਹਾਂ ਮਤਲਬ ਵੀ ਪਾਣੀ ਦੀ ਪ੍ਰੋਬਲਮ ਆ ਗਈ, ਪੀਣੇ ਦਾ ਪਾਣੀ ਸਾਫ਼ ਸੁਥਰਾ ਨਹੀਂ ਹੈ। ਜਿਵੇਂ ਕਿ ਮਤਲਬ ਵੀ ਬਾਲੇ ਗਾਡਰਾਂ ਵਾਲੇ ਕੱਚੇ ਮਕਾਨ ਨੇ ਲੋਕਾਂ ਦੇ, ਬਹੁਤ ਬੁਰਾ ਨੇ, ਗਲੀਆਂ ਨਾਲੀਆਂ ਉਸ ਤਰ੍ਹਾਂ ਹੈ ਜੀ। ਔਰ ਰਹਿ ਗਿਆ ਜੀ ਹੈਲਥ ਸਿਸਟਮ। ਹੈਲਥ ਸਿਸਟਮ ਜਿਹੜੇ ਮਤਲਬ ਵੀ ਇਹ ਕਹਿ ਰਹੇ ਆ ਵੀ ਮੁਹੱਲਾ ਕਲੀਨਿਕ ਬਣਾਈ ਹੈ। ਇਹ ਮੁਹੱਲਾ ਕਲੀਨਿਕ ਦਾ ਮਤਲਬ ਪਹਿਲਾਂ ਉਹ ਬਣੀ ਵੀ ਡਿਸਪੈਂਸਰੀਆਂ ਬਣੀ ਵੀ ਹੁੰਦੀ ਸੀ ਜੀ। ਉੱਥੇ ਇਹ ਕਈ ਜਗ੍ਹਾ ਤੋਂ ਇਹਨਾਂ ਨੇ ਬੋਰਡ ਲਾਈ ਹੈ। ਉਹੀ ਇੱਕ 9 ਤੋਂ ਮੰਨ ਲਓ 2 ਵਜੇ ਤੱਕ ਬਸ ਇੰਨੇ ਕੁ ਦੋ ਇੱਕ ਬੰਦਾ ਆ ਜਾਂਦਾ, ਦੇਖਦਾ, ਕੋਈ ਗਰਾਊਂਡ ਦੇ ਲਾਗੂ ਨਹੀਂ ਹੋ ਰਿਹਾ।
ਬੱਗਾ ਜੀ, ਆਮ ਕਰਕੇ ਆਪਾਂ ਦੇਖਿਆ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਬਹੁਤ ਲੋਕ ਜਿਹੜੇ ਹੈਗੇ ਆ ਚੋਣਾਂ ਲੜਨ ਲਈ ਮੈਦਾਨ ਵਿੱਚ ਉਤਰਦੇ ਨੇ, ਕਾਫੀ ਬੋਰਡ ਲਾਉਂਦੇ ਨੇ, ਚਰਚਾ ਹੁੰਦੀ ਆ, ਪਰ ਇਲੈਕਸ਼ਨ ਦੇ ਟਾਈਮ ਜਾ ਕੇ ਜਾਂ ਤਾਂ ਕੋਈ ਪੈਸੇ ਲੈ ਕੇ ਜਾਂ ਕਿਸੇ ਦੇ ਘਰ ਦੀਵਾਰ ਥੱਲੇ ਲਾ ਕੇ ਉਹ ਬੈਠ ਜਾਂਦੇ ਨੇ। ਤੁਹਾਡਾ ਕਿੱਦਾਂ ਦਾ ਮਤਲਬ ਕਿ ਹੈਗਾ ਇਹ?
ਨਹੀਂ ਜੀ, ਅਸੀਂ ਨੇ ਮੰਨ ਲਓ ਵੀ 2012 ਦੇ ਵਿੱਚ ਅਸੀਂ ਹਲਕਾ ਸਨੌਰ ਦੇ ਵੱਖ-ਵੱਖ ਲੋਕਾਂ ਨੂੰ ਮਿਲਦੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ। ਅਸੀਂ ਨੇ ਜਿਹੜਾ ਮਨ ਬਣਾਇਆ, ਅਸੀਂ ਲੋਕਾਂ ਦੀ ਸੇਵਾ ਤਾਂ ਹੀ ਹੋਏਗੀ ਜੇ ਅਸੀਂ ਇਲੈਕਸ਼ਨ ਲੜेंगे। ਲੜ ਕੇ ਜੀ ਮੰਨ ਲਓ ਵੀ ਜੇ ਸਾਨੂੰ ਲੋਕ ਫਤਵਾ ਦੇਣਗੇ, ਅਸੀਂ 100% ਆਪਣੀ ਵਿਚਾਰਧਾਰਾ ਨਾਲ ਖੜੇਂਗੇ ਲੋਕਾਂ ਨਾਲ, ਲੋਕਾਂ ਦੇ ਪਹਿਲੇ ਆਧਾਰ ਤੇ ਕੰਮ।
ਬੱਗਾ ਜੀ, ਤੁਸੀਂ ਆਮ ਲੋਕਾਂ ਦੇ ਵਿੱਚ ਜਾ ਰਹੇ ਹੋ, ਗਰਾਊਂਡ ਲੈਵਲ ਤੇ ਲੋਕਾਂ ਦੀਆਂ ਪ੍ਰੋਬਲਮਾਂ ਸੋਲਵ ਕਰ ਰਹੇ ਹੋ, ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਜ਼ਿਹਨ ਚ ਆਉਂਦੀਆਂ, ਲੋਕ ਦੱਸਦੇ ਨੇ ਤੁਹਾਨੂੰ, ਉਹਨਾਂ ਬਾਰੇ ਥੋੜ੍ਹਾ ਜਾਣਕਾਰੀ ਦੱਸੋ।
ਜਿਵੇਂ ਕਿ ਵੀ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਸਰਵੇ ਕੀਤਾ। ਸਰਵਿਆਂ ਦੇ ਵਿੱਚ ਮੰਨ ਲਓ ਵੀ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਹੈਂਡੀਕੈਪਟ ਹਲਕਾ ਸਨੌਰ ਦੇ ਵਿੱਚ ਕਮ ਸੇ ਕਮ 50-60 ਬੰਦੇ ਇਹੋ ਜਿਹੇ ਮਿਲੇ ਸਾਨੂੰ ਹੈਂਡੀਕੈਪਟ, ਜਿਨ੍ਹਾਂ ਕੋਲ ਕੋਈ ਰੇਹੜੀਆਂ ਨਹੀਂ, ਉਹ ਵਿਚਾਰੇ ਮੰਜਿਆਂ 'ਤੇ ਬੈਠੇ ਹੈ। ਜੇ ਮੰਨ ਲਓ ਵੀ ਉਹ ਬਾਥਰੂਮ ਤੱਕ ਵੀ ਜਾ ਨਹੀਂ ਸਕਦੇ ਹੈ ਔਰ ਬਾਹਰ ਉਹ ਤਾਂ ਨਹੀਂ ਜਾ ਸਕਦੇ ਵੀ ਸਰੀਰ ਭਾਰੀ ਭਾਰੀ ਹੈ, ਲੱਤਾਂ ਕੰਮ ਨਹੀਂ ਕਰਦੀਆਂ। ਉਹਨਾਂ ਨੂੰ ਹੈਂਡੀਕੈਪਟਾਂ ਨੂੰ ਵੀ ਰੇਹੜੀਆਂ ਦੀ ਜ਼ਰੂਰਤ ਸੀ। ਅਸੀਂ ਰੇਹੜੀਆਂ ਵੀ ਹੈਂਡੀਕੈਪਟਾਂ ਨੂੰ ਜ਼ਰੂਰ ਦੇ ਰਹੇ ਹਾਂ ਪੱਲੇ ਤੋਂ, ਔਰ ਇੱਕ ਜਿਹੜੀ ਵਿਧਵਾ ਔਰਤਾਂ, ਉਹਨਾਂ ਨੂੰ ਸਾਈਕਲਾਂ ਵਗੈਰਾ ਦੇ ਰਹੇ ਹਾਂ ਔਰ ਹੈਂਡੀਕੈਪਟ ਲੇਡੀਜ਼ ਨੂੰ ਉਹ ਸਿਲਾਈ ਮਸ਼ੀਨਾਂ।
ਬੱਗਾ ਜੀ, ਜੇ ਤੁਹਾਨੂੰ ਲੋਕ ਜਿਤਾ ਕੇ ਤੁਹਾਨੂੰ ਵਿਧਾਨ ਸਭਾ ਵਿੱਚ ਭੇਜਦੇ ਨੇ 2027 ਦੇ ਵਿੱਚ, ਤੁਹਾਡੇ ਜ਼ਿਹਨ ਦੇ ਵਿੱਚ ਕਿਹੜੇ-ਕਿਹੜੇ ਕੰਮ ਨੇ ਇਲਾਕੇ ਦੇ ਜਿਹੜੇ ਕਿ ਮੇਨ ਤੁਸੀਂ ਸਮਝਦੇ ਵੀ ਇਹ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਪਰ ਹੋਏ ਨਹੀਂ ਹੈਗੇ?
ਨਹੀਂ, ਜਿਵੇਂ ਕਿ ਮੰਨ ਲਓ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ ਜੀ, ਮੰਨ ਲਓ ਵੀ ਗਰੀਬ ਬੰਦੇ ਆ ਜੀ, ਮੰਨ ਲਓ ਵੀ ਗਰੀਬ ਨੂੰ ਇਹ ਸਰਕਾਰਾਂ ਪਾਲਿਸੀਆਂ ਬਣਾ ਦਿੰਦੀਆਂ, ਲਾਗੂ ਨਹੀਂ ਕਰਦੀਆਂ। ਜਿਵੇਂ ਕਿ ਬਾਲੇ ਵਾਲੇ ਮਕਾਨ ਹੋ ਗਏ ਔਰ ਗਲੀਆਂ ਨਾਲੀਆਂ ਹੋ ਗਈਆਂ, ਹੈਲਥ ਸਹੂਲਤਾਂ ਹੋ ਗਈਆਂ, ਪੀਣੇ ਵਾਲਾ ਪਾਣੀ ਹੋ ਗਿਆ ਔਰ ਸੜਕਾਂ ਮੰਨ ਲਓ ਵੀ ਆਣੇ ਜਾਣੇ ਦੀ ਮੰਨ ਲਓ ਵੀ ਲੋਕਾਂ ਨੂੰ ਸੁਵਿਧਾ ਨਹੀਂ ਹੈ। ਉਹ ਮੰਨ ਲਓ ਵੀ ਜੇ ਅਸੀਂ ਆਪਾਂ ਜਿੱਤਦੇ ਹਾਂ ਤਾਂ ਪਹਿਲੇ ਆਧਾਰ 'ਤੇ ਇਹਨਾਂ ਦੇ ਉੱਪਰ ਅਸੀਂ ਕੰਮ
ਜੀ, ਆਮ ਕਰਕੇ ਇੱਕ ਆਪਾਂ ਦੇਖਿਆ ਵੀ ਕਿਸਾਨੀ ਜਿਹੜਾ ਮੁੱਦਾ ਹੈਗਾ, ਕਿਸਾਨ ਜਿਹੜੇ ਹੈਗੇ ਨੇ ਉਹ ਆਪਣੇ ਦੇਸ਼ ਦੇ ਅੰਨਦਾਤਾ ਨੇ, ਮੰਨੇ ਜਾਂਦੇ ਨੇ, ਮੰਨੇ ਕੀ ਜਾਂਦੇ ਨੇ, ਹੈਗੇ ਨੇ। ਪਰ ਤੁਸੀਂ ਦੇਖ ਲਓ ਵੀ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਗੱਲ, ਕੋਈ ਚੀਜ਼ ਆਪਣੀ ਲੈਣ ਵਾਸਤੇ ਸਰਕਾਰ ਤੋਂ ਧਰਨੇ ਦੇਣੇ ਪੈਂਦੇ ਨੇ, ਲੋਕਾਂ ਦੇ ਨਾਲ ਜਦੋਜਹਿਦ ਕਰਨੀ ਪੈਂਦੀ ਹੈ, ਕੋਈ ਖੇਤਾਂ ਵਿੱਚ ਵੀ ਕੰਮ ਕਰਨੇ ਪੈਂਦੇ ਨੇ। ਤੇ ਜੇ ਤੁਸੀਂ ਜਿੱਤਦੇ ਹੋ ਤਾਂ ਤੁਸੀਂ ਉਹਨਾਂ ਦੇ ਬਾਰੇ ਕੀ ਸੋਚਿਆ ਕੁਛ?
ਜਿਵੇਂ ਕਿ ਤੁਹਾਨੂੰ ਇਹ ਪਤਾ ਹੀ ਹੈ ਵੀ ਇਹ ਕਿਸਾਨਾਂ ਦੀ ਦੁਰਦਸ਼ਾ ਬਹੁਤ ਹੋ ਰਹੀ ਹੈ, ਕਿਉਂਕਿ ਨਾ ਤਾਂ ਉਹਨਾਂ ਨੂੰ ਟਾਈਮ ਸਿਰ ਦੇ ਵਿੱਚ ਇਹਨਾਂ ਨੂੰ ਰੇਹ ਮਿਲੇ, ਨਾ ਟਾਈਮ ਸਿਰ ਦੇ ਵਿੱਚ ਮੰਨ ਲਓ ਵੀ ਇਹਨਾਂ ਨੂੰ ਕੋਈ ਬਿਜਲੀ ਮਿਲੇ। ਔਰ ਤਾਂ ਕਰਕੇ ਮੰਨ ਲਓ ਵੀ ਇਹਨਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ, ਵੀ ਜੇ ਅਸੀਂ ਜਿੱਤਦੇ ਹਾਂ ਤਾਂ ਅਸੀਂ ਕਿਸਾਨਾਂ ਨਾਲ ਹੈ। ਜਿਵੇਂ ਕਿ ਮੰਨ ਲਓ ਵੀ ਇਹਨਾਂ ਦੀ ਕੋਈ ਮੰਨ ਲਓ ਵੀ ਫਸਲ ਵਿਕਦੀ ਹੈ, ਇਹਨਾਂ ਨੂੰ ਤਾਂ ਵੀ ਧਰਨਾ ਲਾਉਣਾ ਪੈਂਦਾ। ਜੇ ਇਹਨਾਂ ਨੂੰ ਮੰਨ ਲਓ ਵੀ ਰੇਹ ਨਹੀਂ ਆਉਂਦਾ ਤਾਂ ਵੀ ਧਰਨਾ ਪੈਂਦਾ। ਜੇ ਅਸੀਂ ਜਿੱਤਦੇ ਹਾਂ ਤਾਂ ਅਸੀਂ ਕਿਸਾਨਾਂ ਦੇ ਨਾਲ ਹੈ। ਅਸੀਂ ਮੰਨ ਲਓ ਵੀ ਇਹਨਾਂ ਦਾ ਪਹਿਲ ਆਧਾਰ 'ਤੇ ਇਹ ਹੱਲ।
ਬਿਲਕੁਲ ਜੀ, ਇਹ ਸਨ ਆਪਣੇ ਰਾਕੇਸ਼ ਬੱਗਾ ਜੀ, ਜੋ ਕਿ ਸਨੌਰ ਹਲਕੇ ਦੇ ਵਿੱਚ ਵਿਧਾਨ ਸਭਾ 2027 ਦੀ ਜਿਹੜੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਤਿਆਰੀ ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਸਮਾਜ ਸੇਵਾ ਸ਼ੁਰੂ ਤੋਂ ਹੀ ਕਰ ਰਹੇ ਨੇ, ਸਾਰਾ ਪਰਿਵਾਰ ਸਮਾਜ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ। ਤੇ ਹੁਣ ਪਰ 2027 ਦੇ ਵਿੱਚ ਇਹਨਾਂ ਨੇ ਦੱਸਿਆ ਹੈਗਾ ਕਿ ਸਰਕਾਰਾਂ ਨੂੰ, ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਰਕਾਰਾਂ ਸਭ ਨੂੰ ਦੇਖ ਲਈਆਂ, ਸਾਰੀਆਂ ਪਾਰਟੀਆਂ ਨੂੰ ਦੇਖਿਆ ਕਿ ਹੁਣ ਜਿਹੜੀ ਹੈਗੀ ਵੋਟ ਬੰਦੇ ਦੇ ਕੰਮ ਨੂੰ ਦੇਖ ਕੇ ਪਾਉਣੀ ਚਾਹੀਦੀ ਆ। ਤੇ ਇਹ ਦੇਖਣਾ ਹੋਵੇਗਾ ਹੁਣ 2027 ਦੇ ਵਿੱਚ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲੈ ਕੇ ਆਉਂਦੀ ਹੈ, ਲੋਕ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਹਨ। ਤੇ ਮਨੀਸ਼ ਮਹਿਤਾ ਕੈਮਰਾਮੈਨ ਦੇ ਨਾਲ ਰਜਨੀਸ਼ ਢੀਂਗੀ ਦੀ ਬਹਾਦਰਗੜ੍ਹ ਤੋਂ ਰਿਪੋਰਟ।